ਤਾਂ ਮੋਦੀ ਸਾਹਿਬ ਦੀ ਤੇ ਰਾਹੁਲ ਗਾਂਧੀ ਦੀ ਆਪਸ ਵਿੱਚ ਹੀ ਜੰਗ ਚੱਲ ਰਹੀ ਆ, ਸ਼ਬਦੀ ਜੰਗ, ਟਵੀਟਰ ਜੰਗ ਕਹਿ ਲਓ ਉਹਨੂੰ ਆਪਾਂ। ਇਹ ਲੈ ਕੇ ਕਿ ਅਸੀਂ ਤਾਂ ਜੀ ਜਿਹੜੀ ਸ਼ਕਤੀ ਹੈ, ਅਸੀਂ ਤਾਂ ਜਿਹੜੀ ਔਰਤ ਦੀ ਸ਼ਕਤੀ ਆ, ਔਰਤ ਦੀ ਸ਼ਕਤੀ ਦੀ ਪੂਜਾ ਕਰਦੇ ਹਾਂ ਅਸੀਂ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡੇ ਰਾਜ ਦੇ ਵਿੱਚ ਕੀ ਮਨੀਪੁਰ ਦੇ ਵਿੱਚ ਸ਼ਕਤੀ ਨਹੀਂ ਸੀ, ਔਰਤ ਸ਼ਕਤੀ ਨਹੀਂ ਸੀ? ਉਹ ਔਰਤਾਂ ਨਹੀਂ ਸੀ ਜਿਨ੍ਹਾਂ ਨਾਲ ਬਲਾਤਕਾਰ ਹੋਇਆ? ਕੀ ਬਿਲਕਿਸ ਬਾਨੋ ਨਾਲ ਬਲਾਤਕਾਰ ਹੋਇਆ, ਕੀ ਉਹ ਔਰਤ ਸ਼ਕਤੀ ਨਹੀਂ ਸੀ? ਜਦੋਂ ਤੁਹਾਡੇ ਰਾਜ ਦੇ ਵਿੱਚ ਇਹ ਬਲਾਤਕਾਰ ਹੋ ਰਹੇ ਨੇ, ਹੁਣ ਤੁਸੀਂ ਕਹਿੰਦੇ ਹੋ ਅਸੀਂ ਔਰਤ ਸ਼ਕਤੀ ਦੀ ਪੂਜਾ ਕਰਦੇ ਹਾਂ। ਕੀ ਤੁਸੀਂ ਪੂਜਾ ਸਿਰਫ ਜਿਹੜੀਆਂ ਤੁਹਾਡੇ ਬੀਜੇਪੀ 'ਚ ਔਰਤਾਂ ਕੰਮ ਕਰਦੀਆਂ ਨੇ ਉਹਨਾਂ ਦੀ ਇਹ ਪੂਜਾ ਕਰਦੇ ਹੋ? ਆਪਾਂ ਇਹਦੇ ਤੇ ਵੀਡੀਓ ਕਰਦੇ ਹਾਂ ਦੋਨਾਂ ਬਾਰੇ, ਰਾਹੁਲ ਗਾਂਧੀ ਤੇ ਮੋਦੀ ਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਹੁਲ ਗਾਂਧੀ ਹੈਗਾ ਜਿਹੜਾ, ਉਹਨੇ ਆਪਦੇ ਮੈਨੀਫੈਸਟੋ ਦੇ ਵਿੱਚ ਇਹ ਗੱਲ ਲਿਖੀ ਆ ਕਿ ਅਸੀਂ ਸ਼ਕਤੀ ਦਾ ਵਿਰੋਧ ਕਰਦੇ ਹਾਂ, ਸ਼ਕਤੀ ਦਾ ਵਿਰੋਧ ਕਰਦੇ ਹਾਂ। ਜਦੋਂ ਉਹਨਾਂ ਨੇ ਇਹ ਗੱਲ ਲਿਖੀ ਰਾਹੁਲ ਗਾਂਧੀ ਨੇ, ਤਾਂ ਨਾਲ ਦੀ ਨਾਲ ਮੋਦੀ ਸਾਹਿਬ ਨੇ ਇਹ ਗੱਲ ਚੱਕ ਲਈ ਕਿ ਅਸੀਂ ਤਾਂ ਮਾਂ, ਬੇਟੀ, ਭੈਣ ਆ ਗਈ ਜਿਹੜੀ, ਉਹਦੀ ਸ਼ਕਤੀ ਦੀ ਪੂਜਾ ਕਰਦੇ ਹਾਂ। ਮਤਲਬ ਇੱਕ ਤਰੀਕੇ ਦਾ ਰਾਹੁਲ ਗਾਂਧੀ ਦੇ ਬਿਆਨ ਨੂੰ ਕਾਊਂਟਰ ਕਰਨ ਖਾਤਰ ਉਹਨਾਂ ਨੇ ਇਹ ਗੱਲ ਟਵੀਟ ਕੀਤੀ ਕਿ ਅਸੀਂ ਤਾਂ ਮਾਂ, ਬੇਟੀ ਤੇ ਭੈਣ ਦੀ ਸ਼ਕਤੀ ਆ ਜਿਹੜੀ, ਉਹਨੂੰ ਸ਼ਕਤੀ ਉਹਦੀ ਪੂਜਾ ਕਰਦੇ ਹਾਂ। ਰਾਹੁਲ ਗਾਂਧੀ ਨੇ ਉਹਨੂੰ ਕਿਹਾ ਵੀ ਅਸੀਂ ਉਹ ਸ਼ਕਤੀ ਦੀ ਗੱਲ ਨਹੀਂ ਕਰਦੇ। ਉਹ ਕਹਿੰਦੇ ਵੀ ਮੈਂ ਤਾਂ ਭ੍ਰਿਸ਼ਟਾਚਾਰ ਦੀ ਸ਼ਕਤੀ ਦੀ ਗੱਲ ਕਰਦਾ। ਮੋਦੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਅਗਰ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਅਸੀਂ ਸ਼ਕਤੀ ਦੀ ਪੂਜਾ ਕਰਦੇ ਹਾਂ, ਕੀ ਬਿਲਕਿਸ ਬਾਨੋ ਨਾਲ ਜਿਹੜੀ ਨਾਲ ਤੁਹਾਡੀ ਸਟੇਟ ਦੇ ਵਿੱਚ ਤੁਹਾਡੀ ਸਰਕਾਰ ਦੇ ਹੁੰਦੇ ਜਿਹੜੀ ਬਿਲਕਿਸ ਬਾਨੋ ਨਾਲ ਬਲਾਤਕਾਰ ਕੀਤਾ 11-12 ਬੰਦਿਆਂ ਨੇ ਇਕੱਠੇ ਹੋ ਕੇ, ਤੇ ਨਾਲ ਉਹਦਾ ਜਿਹੜਾ ਪਰਿਵਾਰ ਸੀ ਉਹਦੇ ਪਰਿਵਾਰ ਨੂੰ ਮਾਰਿਆ, ਉਹਦੇ ਪਰਿਵਾਰ ਦੇ 14 ਬੰਦੇ ਮਾਰੇ ਗਏ, ਤੇ ਨਾਲ ਉਹਦੇ ਜਿਹੜੀ ਇੱਕ ਛੋਟੀ ਭੈਣ ਸੀ ਉਹਨੂੰ ਚੱਕ ਕੇ ਕੰਧ ਨਾਲ ਮਾਰਿਆ ਗਿਆ। ਕੀ ਤੁਸੀਂ ਬਿਲਕਿਸ ਬਾਨੋ ਦੇ ਜਿਹੜਾ ਬਲਾਤਕਾਰ ਹੋਇਆ ਉਹਨੂੰ ਤੁਸੀਂ ਨਾਰੀ ਸ਼ਕਤੀ ਨਹੀਂ ਮੰਨਦੇ? ਤੁਸੀਂ ਬਿਲਕਿਸ ਬਾਨੋ ਨੂੰ ਨਾਰੀ ਸ਼ਕਤੀ ਨਹੀਂ ਮੰਨਦੇ? ਜਾਂ ਉਹ ਘੱਟ ਗਿਣਤੀ ਨਾਲ ਸੰਬੰਧਿਤ ਆ ਗਈ, ਤੁਸੀਂ ਘੱਟ ਗਿਣਤੀ ਨਾਲ ਸੰਬੰਧਿਤ ਹੋਣ ਕਰਕੇ ਉਹਨੂੰ ਨਾਰੀ ਸ਼ਕਤੀ ਨਹੀਂ ਮੰਨਦੇ? ਉਸ ਤੋਂ ਬਾਅਦ ਤੁਹਾਡੀ ਇਹ ਸਰਕਾਰ ਨੇ ਬਿਲਕਿਸ ਬਾਨੋ ਦੇ ਜਿਹੜੇ ਬਲਾਤਕਾਰੀ ਸੀਗੇ, ਉਹ ਬਲਾਤਕਾਰੀਆਂ ਨੂੰ ਤੁਹਾਡੀ ਸਰਕਾਰ ਨੇ ਮਾਫੀ ਦੇ ਕੇ ਜਿਹੜੀ ਉਹਨਾਂ ਦੀ ਉਮਰ ਕੈਦ ਦੀ ਸਜ਼ਾ ਸੀ ਉਹ ਮਾਫ ਕੀਤੀ। ਤੇ ਤੁਸੀਂ ਆਪਦੀ ਜਦੋਂ ਮਾਫ ਕੀਤੀ, ਕੀ ਉਦੋਂ ਤੁਹਾਨੂੰ ਲੱਗਿਆ ਨਹੀਂ ਹੈਗਾ ਵੀ ਇਹ ਨਾਰੀ ਸ਼ਕਤੀ ਆ, ਵੀ ਅਸੀਂ ਤਾਂ ਨਾਰੀ ਸ਼ਕਤੀ ਦੀ ਪੂਜਾ ਕਰਦੇ ਹਾਂ? ਕੀ ਬਿਲਕਿਸ ਬਾਨੋ ਨਾਰੀ ਸ਼ਕਤੀ ਨਹੀਂ ਸੀ? ਉਸ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਨੂੰ ਰਿਹਾ ਕੀਤਾ, ਰਿਹਾ ਕਰਨ ਤੋਂ ਬਾਅਦ ਫਿਰ ਸੁਪਰੀਮ ਕੋਰਟ ਨੇ ਡੰਡਾ ਦੇ ਕੇ ਬਕਾਇਦਾ ਉਹਨਾਂ ਦੀ ਜ਼ਮਾਨਤ ਕੈਂਸਲ ਕੀਤੀ ਤੇ ਜ਼ਮਾਨਤ ਕੈਂਸਲ ਕਰਕੇ ਦੁਬਾਰਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟਿਆ। ਕੀ ਉਦੋਂ ਤੁਹਾਨੂੰ ਪੂਰਾ ਸ਼ਰਮ ਨਹੀਂ ਆਈ? ਮੋਦੀ ਸਾਹਿਬ, ਤੁਸੀਂ ਗੱਲਾਂ ਕਰਦੇ ਹੋ ਨਾਰੀ ਸ਼ਕਤੀ ਦੀਆਂ ਵੀ ਨਾਰੀ ਸ਼ਕਤੀ ਦੀ ਪੂਜਾ ਕਰਦੇ ਆ, ਕੀ ਨਾਰੀ ਸ਼ਕਤੀ ਉਹੀ ਨਾਰੀ ਸ਼ਕਤੀ ਆ ਜਿਹੜੀ ਔਰਤਾਂ ਤੁਹਾਡੇ ਬੀਜੇਪੀ ਦੇ ਵਿੱਚ ਕੰਮ ਕਰਦੀਆਂ ਨੇ? ਕੀ ਉਹੀ ਨਾਰੀ ਸ਼ਕਤੀ ਹੈਗੀ ਇਕੱਲੀ? ਜਾਂ ਜਿਹੜੀਆਂ ਤੁਹਾਡੀਆਂ ਜਿਹੜੀਆਂ ਔਰਤਾਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਨਾਲ ਸੰਬੰਧਿਤ ਨੇ ਜਾਂ ਘੱਟ ਗਿਣਤੀਆਂ ਨਾਲ, ਕੋਈ ਮੁਸਲਮਾਨ, ਸਿੱਖ, ਈਸਾਈਆਂ ਨਾਲ ਸੰਬੰਧਿਤ ਔਰਤਾਂ ਨੇ, ਕੀ ਉਹ ਨਾਰੀ ਸ਼ਕਤੀ ਦੇ ਵਿੱਚ ਨਹੀਂ ਆਉਂਦੀਆਂ?
ਤੁਸੀਂ ਦੱਸੋ, ਮਨੀਪੁਰ ਦੇ ਵਿੱਚ ਦੰਗੇ ਹੋ ਰਹੇ ਨੇ, ਹਾਲੇ ਤੱਕ ਵੀ ਦੰਗੇ ਹੋਈ ਜਾਂਦੇ ਨੇ। ਉੱਥੇ 200 ਤੋਂ ਵੱਧ ਚਰਚਾਂ ਸਾੜ ਦਿੱਤੀਆਂ ਗਈਆਂ, 200 ਤੋਂ ਵੱਧ ਚਰਚਾਂ ਸਾੜਤੀਆਂ, ਤੇ ਉੱਥੇ ਇੱਕ ਫੌਜੀ ਵੀਰ, ਉਹਦੀ ਪਤਨੀ ਤੇ ਉਹਦੀ ਬੇਟੀ ਨੂੰ ਬਲਾਤਕਾਰ ਕਰਕੇ ਬਲਾਤਕਾਰੀਆਂ ਨੇ ਸੜਕ ਦੇ ਉੱਤੇ ਨੰਗਾ ਘੁਮਾਇਆ ਤੁਹਾਡੇ ਉੱਥੇ ਦੇ ਲੋਕਾਂ ਨੇ, ਮਨੀਪੁਰ ਦੇ ਲੋਕਾਂ ਨੇ। ਤੁਸੀਂ ਇੱਕ ਦਿਨ ਵੀ ਉੱਥੇ ਜਾ ਕੇ ਖੜੇ ਨਹੀਂ ਹੈਗੇ, ਇੱਕ ਦਿਨ ਵੀ ਹਾਅ ਦਾ ਨਾਰਾ ਨਹੀਂ ਮਾਰਿਆ। ਦੱਸੋ, ਜਿਹੜੇ ਮਨੀਪੁਰ ਦੇ ਵਿੱਚ ਔਰਤਾਂ ਨਾਲ ਬਲਾਤਕਾਰ ਹੋਏ ਨੇ, ਕੀ ਉਹ ਨਾਰੀ ਸ਼ਕਤੀ ਨਹੀਂ ਹੈਗੀ? ਜਾਂ ਤੁਸੀਂ ਇਕੱਲੀਆਂ ਤੁਹਾਡੀਆਂ ਔਰਤਾਂ ਹੀ ਨਾਰੀ ਸ਼ਕਤੀ ਨੇ ਆ? ਉਹ ਉੱਥੇ ਮਨੀਪੁਰ ਦੇ ਵਿੱਚ 200 ਤੋਂ ਵੱਧ ਚਰਚ ਸਾੜਤੀ। ਜਿਹੜੀ ਚਰਚ ਸਾੜੀ ਗਈ, ਕੀ ਜਿਹੜੇ ਉੱਥੇ ਈਸਾਈ ਲੋਕ ਨੇ, ਉਹਨਾਂ ਦੀਆਂ ਜਿਹੜੀਆਂ ਔਰਤਾਂ ਨੇ, ਉਹ ਨਾਰੀ ਸ਼ਕਤੀ ਦੇ ਵਿੱਚ ਨਹੀਂ ਆਉਂਦੀਆਂ? ਤੁਸੀਂ ਨਾਰੀ ਸ਼ਕਤੀ ਦੀ ਗੱਲ ਕਰਦੇ ਹੋ। ਨਾਰੀ ਸ਼ਕਤੀ ਦਾ ਤੁਹਾਡਾ ਇਹ ਸਿਰਫ ਢੋਂਗ ਹੈਗਾ ਇੱਕ, ਜਿਹੜਾ ਕਿ ਕੀਤਾ ਜਾਂਦਾ। ਤੁਸੀਂ ਯੂਪੀ ਦੇ ਵਿੱਚ ਬਲਾਤਕਾਰ ਹੁੰਦਾ, ਬਲਾਤਕਾਰ ਹੋਣ ਤੋਂ ਬਾਅਦ ਜਿਹੜੀ ਉਹ ਕੁੜੀ ਆ, ਉਹਨੂੰ ਧਮਕੀਆਂ ਮਿਲਦੀਆਂ ਨੇ, ਉਹਨਾਂ ਦੇ ਪਿਓ ਵੱਲੋਂ ਧੱਕੇ ਨਾਲ ਤੁਸੀਂ ਸਮਝੌਤਾ ਕਰਾਇਆ ਜਾਂਦਾ ਗਾ। ਕੀ ਉਹ ਕੁੜੀ ਨਾਰੀ ਸ਼ਕਤੀ ਨਹੀਂ ਹੈਗੀ? ਜਾਂ ਉਹ ਮਤਲਬ ਵੀ SC BC ਕੋਟੇ ਨਾਲ ਸੰਬੰਧਿਤ ਕੁੜੀ ਸੀ, ਇਸ ਕਰਕੇ ਤੁਸੀਂ ਉਹਨੂੰ ਨਾਰੀ ਸ਼ਕਤੀ ਨਹੀਂ ਮੰਨਦੇ? ਕੀ ਤੁਸੀਂ ਸਿਰਫ ਇਹਨੂੰ ਹੀ ਨਾਰੀ ਸ਼ਕਤੀ ਮੰਨਦੇ ਹੋ? ਉਦੋਂ ਬਾਅਦ ਦੇ ਵਿੱਚ ਰਾਹੁਲ ਗਾਂਧੀ ਨੇ ਇਹ ਗੱਲ ਦਾ ਜਵਾਬ ਦਿੱਤਾ। ਰਾਹੁਲ ਗਾਂਧੀ ਨੇ ਕਿਹਾ, ਕਹਿੰਦਾ ਵੀ ਜਿਹੜੇ ਅਸੀਂ ਤਾਂ ਜਿਹੜੀ ਸ਼ਕਤੀ ਦੀ ਗੱਲ ਕਰਦੇ ਹਾਂ, ਅਸੀਂ ਤਾਂ ਭ੍ਰਿਸ਼ਟਾਚਾਰ ਦੀ ਸ਼ਕਤੀ ਦੀ ਗੱਲ ਕਰਦੇ ਹਾਂ ਕਿ ਭ੍ਰਿਸ਼ਟਾਚਾਰ ਜੋ ਹੋ ਰਿਹਾ, ਉਹਦੇ ਵਿੱਚ ਜਿਹੜੇ ਜਿਹੜੇ ਲੋਕ ਸ਼ਕਤੀਸ਼ਾਲੀ ਨੇ, ਅਸੀਂ ਤਾਂ ਉਹਨਾਂ ਦਾ ਵਿਰੋਧ ਕਰਨ ਦੀ ਗੱਲ ਕਰਦੇ ਹਾਂ। ਰਾਹੁਲ ਗਾਂਧੀ ਜੀ, ਭ੍ਰਿਸ਼ਟਾਚਾਰ ਦੀ ਗੱਲ ਸੁਣ ਲਓ ਤੁਸੀਂ। ਤੁਸੀਂ ਕਹਿੰਦੇ ਹੋ ਸ਼ਕਤੀ ਪੂਜਾ, ਅਸੀਂ ਤਾਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ। ਭ੍ਰਿਸ਼ਟਾਚਾਰ ਸੁਣ ਲਓ, ਤੁਹਾਡੀ ਸਰਕਾਰ ਦੇ ਦੌਰਾਨ ਜਦੋਂ ਤੁਹਾਡੀ 10 ਸਾਲ ਸਰਕਾਰ ਰਹੀ, ਰੱਜ ਕੇ ਭ੍ਰਿਸ਼ਟਾਚਾਰ ਹੋਇਆ। ਤੁਸੀਂ ਭਾਰਤ ਸਰਕਾਰ ਦੇ ਬਜਟ ਤੋਂ ਵੱਧ ਦਾ ਭ੍ਰਿਸ਼ਟਾਚਾਰ ਹੋਇਆ। ਜਿਹੜਾ ਬਫੋਰਜ ਭ੍ਰਿਸ਼ਟਾਚਾਰ ਹੋਇਆ, ਉਹ ਤੁਹਾਡੇ ਬਾਪੂ ਨੇ ਨਹੀਂ ਕੀਤਾ? ਉਹ ਤੁਹਾਡੇ ਬਾਪੂ ਨੇ ਨਹੀਂ ਕੀਤਾ? ਜਿਹੜਾ ਬਫੋਰਜ ਭ੍ਰਿਸ਼ਟਾਚਾਰ ਹੋਇਆ, ਉਹਨਾਂ ਤੇ ਦੋਸ਼ ਲੱਗੇ ਬਕਾਇਦਾ ਤੌਰ ਤੇ, ਉਹਦੇ ਵਿੱਚ ਲੋਕਾਂ ਨੂੰ ਪਰਚੇ ਦਰਜ ਹੋਏ, ਕਾਰਵਾਈਆਂ ਹੋਈਆਂ। ਬਫੋਰਜ ਜਿਹੜਾ ਘਪਲਾ ਸੀ, ਕੀ ਉਹ ਤੁਸੀਂ ਨਹੀਂ ਕੀਤਾ? ਤੁਸੀਂ ਧੱਜੀਆਂ ਉਡਾਤੀਆਂ ਭ੍ਰਿਸ਼ਟਾਚਾਰ ਦੀਆਂ, ਤਾਂ ਹੀ ਤਾਂ ਤੁਹਾਡੀ ਸਰਕਾਰ ਦੇ ਇੰਨੇ ਮਾੜੇ ਹਾਲਾਤ ਹੋਏ। ਨਹੀਂ ਆ ਬੀਜੇਪੀ ਗੌਰਮੈਂਟ ਕਿਤੇ ਗੌਰਮੈਂਟ ਆਉਣ ਵਾਲੀ ਸੀਗੀ? ਇਹ ਕਿਤੇ ਰਾਜ ਕਰਨ ਵਾਲੇ ਬੰਦੇ ਸੀ? ਇਹ ਤਾਂ ਤੁਹਾਡਾ ਕਾਂਗਰਸ ਦਾ ਘਟੀਆ ਤੰਤਰ ਹੋਣ ਕਰਕੇ ਇਹ ਬੰਦੇ ਪਾਵਰ ਦੇ ਵਿੱਚ ਆਏ, ਨਹੀਂ ਇਹ ਬੰਦੇ ਕਦੇ ਵੀ ਪਾਵਰ ਦੇ ਵਿੱਚ ਨਹੀਂ ਸੀ ਆ ਸਕਦੇ। ਬੀਜੇਪੀ ਤਾਂ ਧਾਰਮਿਕ ਪਾਰਟੀ ਆ ਗਈ, ਇਹ ਕਦੇ ਆ ਹੀ ਨਹੀਂ ਸੀ ਸਕਦੀ। ਇਹ ਤਾਂ ਇੱਕ ਇੱਕ ਦੋ ਦੋ ਸੀਟਾਂ ਜਿੱਤਣ ਵਾਲੇ ਬੰਦੇ ਤੇ ਇਹਨਾਂ ਨੂੰ ਕਿਹੜਾ ਪੁੱਛਦਾ ਸੀ? ਉਹ ਤਾਂ ਜਦੋਂ ਤੁਸੀਂ ਪੂਰਾ ਰੱਜ ਕੇ ਭ੍ਰਿਸ਼ਟਾਚਾਰ ਕੀਤਾ ਤੁਹਾਡੀ ਪਾਰਟੀ ਦੇ ਬੰਦਿਆਂ ਨੇ, ਤੁਹਾਡੇ ਵਰਕਰਾਂ ਨੇ, ਤਾਂ ਜਾ ਕੇ ਤੁਸੀਂ ਇੱਕਦਮ ਇੰਨਾ ਹੇਠਾਂ ਤੁਹਾਡਾ ਗ੍ਰਾਫ ਗਿਆ ਕਿ ਇੱਕ ਬੀਜੇਪੀ ਵਰਗੀ ਪਾਰਟੀ ਰਾਜ ਦੇ ਵਿੱਚ ਆ ਗਈ। ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹੋ। ਅੱਛਾ, ਤੁਸੀਂ ਨਾਰੀ ਸ਼ਕਤੀ ਦੀ ਗੱਲ ਕਰਦੇ ਹੋ। ਤੁਸੀਂ ਨਾਰੀ ਸ਼ਕਤੀ ਦੀ ਸੁਣ ਲਓ ਗੱਲ। ਨਾਰੀ ਸ਼ਕਤੀ ਦੇ ਵਿੱਚ ਕੀ ਜਿਹੜੇ 84 ਦੇ ਵਿੱਚ ਦਿੱਲੀ ਦੇ ਵਿੱਚ ਔਰਤਾਂ ਨਾਲ, ਸਿੱਖ ਔਰਤਾਂ ਨਾਲ ਬਲਾਤਕਾਰ ਕੀਤੇ ਗਏ, ਉਹਨਾਂ ਦੇ ਉੱਥੇ ਬੰਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜਿਆ ਗਿਆ, ਕੀ ਉਹ ਜਿਹੜੀ ਨਾਰੀ ਸ਼ਕਤੀ ਆ, ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਔਰਤਾਂ ਨੇ, ਕੀ ਉਹ ਨਾਰੀ ਸ਼ਕਤੀ ਨਹੀਂ ਸੀ? ਦੱਸੋ। ਪਰ ਤੁਸੀਂ ਗੱਲ ਕਰਦੇ ਹੋ ਰਾਹੁਲ ਗਾਂਧੀ ਜੀ ਭ੍ਰਿਸ਼ਟਾਚਾਰ ਦੇ, ਤੁਸੀਂ ਨਾਰੀ ਸ਼ਕਤੀ ਦੀ ਗੱਲ ਕਰਦੇ ਹੋ ਵੀ ਅਸੀਂ ਜ਼ਿਆਦਾ ਧਿਆਨ ਦਿੰਦੇ ਆਗੇ ਇਸ ਗੱਲ ਤੇ, ਤੁਸੀਂ ਦੱਸੋ ਫਿਰ ਉਹ ਜਿਹੜੇ 84 ਦੇ ਵਿੱਚ ਹਜ਼ਾਰਾਂ ਕੁੜੀਆਂ ਗਾਇਬ ਹੋਈਆਂ, ਹਾਲੇ ਤੱਕ ਵੀ ਗਾਇਬ ਨੇ ਜਿਹੜੀਆਂ ਕੁੜੀਆਂ ਨਹੀਂ ਮਿਲੀਆਂ ਲੋਕਾਂ ਨੂੰ, ਤੇ ਉੱਥੇ ਪਿਓਆਂ ਦੇ ਸਾਹਮਣੇ, ਮਾਵਾਂ ਦੇ ਸਾਹਮਣੇ, ਪਿਓਆਂ ਦੇ ਸਾਹਮਣੇ, ਭਾਈਆਂ ਦੇ ਸਾਹਮਣੇ ਬਲਾਤਕਾਰ ਕੀਤੇ ਗਏ ਦਿੱਲੀ ਦੇ ਵਿੱਚ। ਉਦੋਂ ਕਿਉਂ ਤੁਹਾਡੀ ਸਰਕਾਰ ਨਹੀਂ ਸੀ? ਤੁਹਾਡੇ ਬਾਪੂ ਨੇ ਆਪ ਕਿਹਾ ਕਿ ਜਦੋਂ ਵੱਡਾ ਦਰਖਤ ਗਿਰਦਾ ਉਦੋਂ ਧਰਤੀ ਹਿਲਦੀ ਆ। ਕੀ ਉਹ ਨਾਰੀ ਸ਼ਕਤੀ ਨਹੀਂ ਸੀ? ਉਸ ਤੋਂ ਬਾਅਦ ਤੁਸੀਂ ਆ ਜਾਓ ਪੰਜਾਬ ਦੇ ਵਿੱਚ, ਤੁਹਾਡੀ ਦਾਦੀ ਨੇ ਹੁਕਮ ਦੇ ਕੇ ਦਰਬਾਰ ਸਾਹਿਬ ਦੇ ਵਿੱਚ ਹਮਲਾ ਕਰਵਾਇਆ ਤੇ ਹਮਲੇ ਦੇ ਦੌਰਾਨ 3-3 ਸਾਲ ਦੀਆਂ ਬੱਚੀਆਂ ਨੂੰ ਚੱਕ ਚੱਕ ਕੇ ਗੋਲੀਆਂ ਮਾਰੀਆਂ ਗਈਆਂ, ਤਹਾਂ ਨੂੰ ਉਛਾਲ ਕੇ ਛੋਟੇ ਬੱਚਿਆਂ ਨੂੰ ਸੰਗੀਨਾਂ ਤੇ ਟੰਗਿਆ ਗਿਆ ਤੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਉਹਦੀ ਪਵਿੱਤਰਤਾ ਨੂੰ ਭੰਗ ਕੀਤਾ ਗਿਆ। ਕਿਉਂ? ਉਦੋਂ ਉਹ ਘੱਟ ਗਿਣਤੀ ਨਾਲ ਸੰਬੰਧਿਤ ਹੋਣ ਕਰਕੇ ਸੀ? ਤੁਹਾਡੀ ਮਾਤਾ ਦੇ ਹੁਕਮਾਂ ਦੇ ਨਾਲ ਹੋਇਆ ਸਾਰਾ, ਤੁਹਾਡੀ ਦਾਦੀ ਦੇ ਹੁਕਮਾਂ ਦੇ ਨਾਲ ਹੋਇਆ ਸਾਰਾ ਉਹ। ਕੀ ਉਹ ਉੱਥੇ ਤੁਹਾਡੀ ਨਾਰੀ ਸ਼ਕਤੀ ਨਹੀਂ ਸੀ ਆਉਂਦੀ ਜਦੋਂ ਛੋਟੀਆਂ ਛੋਟੀਆਂ ਬੱਚੀਆਂ ਨਾਲ ਉੱਥੇ ਗੁਰਦੁਆਰੇ ਦੇ ਵਿੱਚ ਬਲਾਤਕਾਰ ਕੀਤੇ ਗਏ ਫੌਜੀਆਂ ਵੱਲੋਂ? ਕੀ ਉਹ ਨਾਰੀ ਸ਼ਕਤੀ ਦੇ ਵਿੱਚ ਨਹੀਂ ਸੀ ਆਉਂਦਾ? ਹੁਣ ਤੁਸੀਂ ਉਸ ਤੋਂ ਬਾਅਦ ਆ ਜਾਓ, ਤੁਸੀਂ ਉਹ 84 ਤੋਂ ਬਾਅਦ ਦਾ ਜਿਹੜਾ 93 ਤੱਕ ਦਾ ਮਾਮਲਾ, 92 ਤੱਕ ਦਾ ਆਇਆਗਾ। 92 ਤੱਕ ਜਦੋਂ ਇਹਦੀ ਸਰਕਾਰ ਬਣ ਗਈ ਸੀਗੀ ਆਪਣੇ ਦੀ, ਬੇਅੰਤ ਸਿੰਘ ਦੀ ਕਾਂਗਰਸ ਸਰਕਾਰ ਬਣ ਗਈ, ਬੇਅੰਤੇ ਬੁੱਚੜ ਨੇ ਜਿਹੜੇ ਕਿੰਨੇ KPS Gill ਦੇ ਨਾਲ ਮਿਲ ਕੇ ਹਜ਼ਾਰਾਂ ਲੜਕੀਆਂ ਦੇ ਨਾਲ ਬਲਾਤਕਾਰ ਕੀਤੇ ਗਏ। ਕੀ ਉਹ ਨਾਰੀ ਸ਼ਕਤੀ ਨਹੀਂ ਸੀ? ਹਜ਼ਾਰਾਂ ਲੜਕੀਆਂ ਨਾਲ ਬਲਾਤਕਾਰ ਕੀਤੇ ਤੇ ਮਤਲਬ ਵੀ ਇਹ ਹੁੰਦਾ ਸੀ KPS Gill ਜਿੱਥੇ ਨਿਕਲਦਾ ਸੀ, ਜਿੱਥੇ ਉਹਦੀ ਨਿਗਾਹ ਕੋਈ ਔਰਤ ਤੇ ਕਿਸੇ ਕੁੜੀ ਤੇ ਪੈ ਜਾਂਦੀ ਸੀ, ਉਹ ਹਰੇਕ ਨੂੰ ਪ੍ਰਾਪਤ ਕਰਕੇ ਛੱਡਦਾ ਸੀਗਾ। ਉਹ ਬੰਦਾ ਇਹੋ ਜਿਹਾ ਗੰਦਾ ਆਦਮੀ ਸੀ, ਬੁੱਚੜ ਆਦਮੀ ਸੀਗਾ ਉਹ। ਕੀ ਉਹ ਤੁਹਾਡੇ ਰਾਜ ਦੇ ਵਿੱਚ ਨਹੀਂ ਹੋਇਆ? ਕੀ ਉਦੋਂ ਕਾਂਗਰਸ ਦੀ ਸਰਕਾਰ ਨਹੀਂ ਸੀ? ਤੁਸੀਂ ਥਾਣਿਆਂ ਦੇ ਵਿੱਚ ਇੰਨੇ ਬੁਰੇ ਹਾਲਾਤ ਕੀਤੇ ਗਏ ਕਿ ਕੁੜੀ ਦੇ ਉੱਤੇ ਭਰਾ ਨੂੰ ਪਾਇਆ ਗਿਆ ਤੇ ਜਿੱਥੇ ਮਤਲਬ ਵੀ ਨੂੰਹਾਂ ਦੇ ਉੱਤੇ ਸਹੁਰੇ ਨੂੰ ਪਾਇਆ ਗਿਆ ਤੇ ਨੰਗੇ ਕਰ ਕਰਕੇ, ਇਹੋ ਜਿਹੇ ਹਾਲਾਤ ਤੁਸੀਂ ਕੀਤੇ। ਤੁਸੀਂ ਮਤਲਬ ਵੀ ਇਸ ਤਰੀਕੇ ਦੇ ਨਾਲ ਉੱਥੇ ਉਹ ਲੋਕਾਂ ਨਾਲ ਜ਼ਬਰਦਸਤੀਆਂ ਹੋਈਆਂ। ਕੀ ਉਹ ਨਾਰੀ ਸ਼ਕਤੀ ਨਹੀਂ ਸੀ ਜਦੋਂ ਸਿੱਖਾਂ ਨਾਲ ਇਹੋ ਜਿਹਾ ਕੁਝ ਹੋ ਰਿਹਾ ਸੀ? ਤੁਸੀਂ ਦੱਸੋ ਮੈਨੂੰ। ਉਸ ਤੋਂ ਬਾਅਦ ਤੁਸੀਂ ਛੋਟੇ ਛੋਟੇ 2-2 ਮਹੀਨੇ ਬੱਚੇ, 3-3 ਮਹੀਨਿਆਂ ਦੇ ਬੱਚੇ ਸੀਗੇ ਜਿਹੜੇ ਦਰਬਾਰ ਸਾਹਿਬ ਤੁਸੀਂ ਸ਼ਹੀਦ ਕੀਤੇ ਉੱਥੇ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਤੁਹਾਡੀ ਦਾਦੀ ਨੇ ਅਟੈਕ ਕਰਵਾਇਆ। ਤੁਸੀਂ ਵਧੀਆ ਨਹੀਂ ਲੱਗਦੇ ਇਹੋ ਜਿਹੀਆਂ ਗੱਲਾਂ ਕਰਦੇ ਰਾਹੁਲ ਗਾਂਧੀ ਜੀ। ਤੁਸੀਂ ਗੱਲ ਕਰੋ ਆਪਦੀ ਕੁਰਸੀ ਦੀ। ਤੁਹਾਨੂੰ ਕੁਰਸੀ ਦੀ ਭੁੱਖ ਆ, ਤੁਸੀਂ ਕੁਰਸੀ ਕਰਕੇ ਹੀ ਲੜਾਈ ਲੜਦੇ ਹੋ। ਤੁਸੀਂ ਬਿਲਕੁਲ ਨਹੀਂ ਵਧੀਆ ਲੱਗਦੇ। ਤੁਹਾਡੇ ਜਿਹੜੀ ਇਹ ਜਿੰਨੀਆਂ ਵੀ ਤੁਸੀਂ ਇਹ ਗੱਲਾਂ ਬਾਤਾਂ ਕਰਦੇ ਹੋ, ਕੁਰਸੀ ਖਾਤਰ ਕਰਦੇ ਹੋ। ਤੁਹਾਡਾ ਸਭ ਕੁਝ ਕੁਰਸੀ ਆ, ਤੁਹਾਡੀ ਭੈਣ ਵੀ ਕੁਰਸੀ ਆ, ਤੁਹਾਡੀ ਮਾਂ ਵੀ ਕੁਰਸੀ ਆ, ਤੁਹਾਡੀ ਬੇਟੀ ਵੀ ਕੁਰਸੀ ਆ। ਤੁਸੀਂ ਕੁਰਸੀ ਨਾਲ ਹੀ ਜੁੜੇ ਹੋਏ ਹੋ, ਕੁਰਸੀ ਨਾਲ ਹੀ ਜੁੜੇ ਰਹੋ। ਤੇ ਤੁਹਾਡੇ ਜਿਹੜੀ ਜਿੰਨੀ ਵੀ ਹੈਗੀ ਆ ਜਿੰਨੇ ਵੀ ਤੁਸੀਂ ਆਹ ਸਾਰੇ ਪਖੰਡ ਕਰ ਰਹੇ ਹੋ, ਇਹ ਸਾਰੇ ਦੇ ਸਾਰੇ ਤੁਸੀਂ ਕੁਰਸੀ ਖਾਤਰ ਕਰ ਰਹੇ ਹੋਗੇ, ਕੁਰਸੀ ਤੋਂ ਬਿਨਾਂ ਕੋਈ ਗੱਲ ਨਹੀਂ ਹੈਗੀ। ਹੁਣ ਤੁਸੀਂ ਆਮ ਆਦਮੀ ਪਾਰਟੀ ਆ ਜਾਓ, ਆਮ ਆਦਮੀ ਪਾਰਟੀ ਵਾਲਿਆਂ ਨੇ ਦੇਖ ਲਓ, ਜਿਹੜੇ ਸੰਜੇ ਸਿੰਘ ਹੋਰੀਂ ਉਦੋਂ ਜਿਹੜੇ ਯੂਪੀ ਤੋਂ ਆਏ ਲੋਕ ਇੱਥੇ ਬੈਠੇ ਸੀ, ਉਹਨਾਂ ਦੀਆਂ ਵੀਡੀਓ ਲੀਕ ਹੋਈਆਂ, ਵੀਡੀਓ ਲੀਕ ਹੋਈਆਂ ਜਿਹਦੇ ਵਿੱਚੋਂ ਕਹਿੰਦੇ ਸੀ ਸਾਨੂੰ ਕੋਈ ਪੰਜਾਬਣ ਲਿਆ ਕੇ ਦਿਓ। ਸਾਰੀਆਂ ਪਾਰਟੀਆਂ ਦਾ ਇੱਕੋ ਹੀ ਹਾਲ ਆ, ਜਿਹੜੇ ਬੰਦੇ ਕੁਰਸੀ ਨਾਲ ਜੁੜ ਜਾਂਦੇ ਨੇ ਉਹ ਕੁਰਸੀ ਨਾਲ ਜੁੜੇ ਕੁਰਸੀ ਦੀਆਂ ਗੱਲਾਂ ਕਰਦੇ ਨੇ, ਤੇ ਸਾਰੇ ਜਾਣੇ ਜਿੱਥੇ ਦਾਅ ਲੱਗਦਾ ਗਾ ਉੱਥੇ ਮਜਬੂਰ ਕੁੜੀਆਂ ਨੂੰ, ਕੁੜੀਆਂ ਜਿਹੜੇ ਕੁੜੀਆਂ ਦੇ ਮਾਂ ਪਿਓ ਤੇ ਉਹਨਾਂ ਨੂੰ ਮਜਬੂਰ ਕੀਤਾ ਗਿਆ। ਤੁਸੀਂ ਆਪਣੀ ਕੁਰਸੀ ਨਾਲ ਜੁੜੇ ਰਹੋ, ਕੁਰਸੀ ਦੀਆਂ ਗੱਲਾਂ ਕਰਿਆ ਕਰੋ। ਤੁਸੀਂ ਉਹ ਆਉਂਦੇ ਰਹੇ ਸੰਜੇ ਸਿੰਘ, ਰਾਘਵ ਚੱਢਾ ਵਰਗੇ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹਾਏ ਹੋਏ ਨੇਗੇ। ਇੱਕ ਵੀਰੋ, ਇਹਦੇ ਤੇ ਨਾ ਮੇਰੇ ਚੈਨਲ ਤੇ ਸਟ੍ਰਾਈਕਾਂ ਬਹੁਤ ਆਉਂਦੀਆਂ ਨੇਗੀਆਂ, ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਫੇਸਬੁੱਕ ਹੁਣ ਅੱਗੇ ਨਹੀਂ ਭੇਜ ਰਹੀ। ਇਹਨੂੰ ਸ਼ੇਅਰ ਜ਼ਰੂਰ ਅੱਗੇ ਕਰ ਦਿਓ, ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।